ਦੇਖੋ ਜੀ, ਗੱਲ ਇਹ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਹੈ ਕਿ ਕਿਸਾਨ ਜਿਹੜੇ ਨੇ ਇਹ ਨਾ ਤੇ ਵਜ੍ਹਾ ਵੇਖਦੇ ਆ ਤੇ ਨਾ ਕੋਈ ਜਗ੍ਹਾ, ਤੇ ਧਰਨੇ ਲਾ ਦਿੰਦੇ ਆ। ਮੈਂ ਭਗਵੰਤ ਮਾਨ ਨੂੰ ਇਸ ਤੁਹਾਡੇ ਚੈਨਲਾਂ ਦੇ ਰਾਹੀਂ ਦੱਸਣਾ ਚਾਹੁੰਦਾ, ਭਗਵੰਤ ਮਾਨਾ, ਤੂੰ ਤੇ ਲੋਕਾਂ ਦੀ ਫਰਿਆਦ ਕੀ ਸੁਣਨੀ ਸੀ, ਤੂੰ ਤਾਂ ਹਾਈ ਕੋਰਟ ਦੇ ਹੁਕਮਾਂ ਨੂੰ ਵੀ ਟਿੱਚ ਜਾਣਿਆ ਔਰ ਤੇਰੇ ਜਿਹੜੇ ਪ੍ਰਸ਼ਾਸਨ ਅਧਿਕਾਰੀ ਨੇ, deputy commissioner Kapurthala, deputy commissioner Amritsar, ਇਹਨਾਂ ਸਾਰੇ ਡੀਸੀਆਂ ਦੀ ਔਰ ਜਿਹੜਾ ਜਲ ਸਰੋਤ ਸਕੱਤਰ ਕ੍ਰਿਸ਼ਨ ਕੁਮਾਰ ਹੈ, ਇਹ ਡੇਰਾ ਰਾਧਾ ਸੁਆਮੀ ਦੇ ਸਾਰੇ ਤਲੇ ਚੱਟ ਨੇ। ਹਾਈ ਕੋਰਟ ਚੋਂ ਤੀਹ ਪੰਜ ਚੌਵੀ ਦੇ ਆਰਡਰ ਹੋਏ ਨੇ ਕਿ ਜਿਹੜਾ ਡੇਰਾ ਰਾਧਾ ਸੁਆਮੀ ਬਿਆਸ ਦਰਿਆ ਬਿਆਸ ਨੂੰ ਸੱਜੇ ਪਾਸੇ ਤੋਂ ਧੱਕ ਕੇ ਖੱਬੇ ਪਾਸੇ ਨੂੰ ਲਿਆ ਰਿਹਾ, ਜਿਹਦੇ ਚੋਂ ਉਹਨੇ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਆ ਉੱਤੇ ਨਜਾਇਜ਼ ਕਬਜ਼ੇ ਕੀਤੇ ਨੇ, ਤੇ ਇੱਥੇ ਰੋਕ ਲਾਈ ਜਾਵੇ। ਲੇਕਿਨ ਅਫਸੋਸ ਕਿ ਹਾਈ ਕੋਰਟ ਦੇ ਜਿਹੜੇ ਹੁਕਮ ਸੀ ਉਹਨਾਂ ਦੇ ਇਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ। ਫਿਰ ਮੇਰੇ ਵੱਲੋਂ ਕੰਟੈਂਪਟ ਪਾਈ ਗਈ ਹੈ ਔਰ ਉਸ ਕੰਟੈਂਪਟ ਦੇ ਉੱਤੇ ਜੋ ਜਵਾਬ ਇਹਨਾਂ ਨੇ ਸੋਮਵਾਰ ਨੂੰ ਹੁਣ ਦੇਣਾ, ਕੀ ਜਵਾਬ ਦਿੰਦੇ ਨੇ? ਪਰ ਜਿਹੜਾ ਪਹਿਲਾਂ ਤੀਹ ਪੰਜ ਚੌਵੀ ਦੇ ਆਰਡਰਾਂ ਤੇ ਜੋ ਜਵਾਬ ਦਿੱਤਾ, ਉਹ ਮਰੀ ਜ਼ਮੀਰ ਦੇ ਲੋਕਾਂ ਨੇ, ਬੇਅਣਖੇ ਲੋਕਾਂ ਨੇ, ਕਿਸਾਨਾਂ ਦੇ ਧਰੋਹੀ ਲੋਕਾਂ ਨੇ, ਕਿਸਾਨਾਂ ਦੇ ਦੁਸ਼ਮਣ ਲੋਕਾਂ ਨੇ ਕੀ ਜਵਾਬ ਦਿੱਤਾ? ਇੱਕ ਸਿੱਟ ਬਣਾਈ ਕ੍ਰਿਸ਼ਨ ਕੁਮਾਰ ਸਕੱਤਰ ਨੇ, ਜੋ ਜਲ ਸਰੋਤ ਦਾ ਸਕੱਤਰ ਹੈ, ਉਹਨੇ ਸਿੱਟ ਬਣਾਈ। ਐਸਡੀਐਮ ਬਾਬਾ ਬਕਾਲਾ, ਐਸਡੀਐਮ ਭੁਲੱਥ, ਡਰੇਨੇਜ ਵਿਭਾਗ, ਮਾਈਨਿੰਗ ਵਿਭਾਗ ਅੰਮ੍ਰਿਤਸਰ, ਡਰੇਨੇਜ ਵਿਭਾਗ, ਮਾਈਨਿੰਗ ਵਿਭਾਗ ਕਪੂਰਥਲਾ, ਇਹਨਾਂ ਦੀ ਸਿੱਟ ਬਣਾਈ ਗਈ ਔਰ ਉਹਨਾਂ ਨੇ ਜੋ ਜਵਾਬ ਦਿੱਤਾ ਉਹਦੇ 'ਚ ਲਿਖਿਆ ਕਿ ਡੇਰਾ ਬਿਆਸ ਵੱਲੋਂ ਦਰਿਆ ਬਿਆਸ ਦੇ ਨਾਲ ਕੋਈ ਛੇੜਛਾੜ ਨਹੀਂ ਹੋ ਰਹੀ।
ਜੋ ਕਿ ਅੱਜ ਵੀ ਅਸੀਂ ਆਹ ਬੈਨਰ ਲਾਏ ਨੇ, ਤੁਹਾਨੂੰ ਵਿਖਾ ਦਿੰਨੇ ਆ। ਸਾਡੇ ਕੋਲ ਫੋਟੋਆਂ ਨੇ ਜਿਹੜੀਆਂ ਕਿ ਡੇਰਾ ਬਿਆਸ ਵੱਲੋਂ ਅੱਜ ਵੀ ਵਰਮੇ ਲੱਗੇ ਨੇ, ਬੜੇ ਵੱਡੇ ਪੱਧਰ ਤੇ ਵਰਮੇ ਲੱਗੇ ਆ। ਔਰ ਦਰਿਆ ਦੀ ਜਿਹੜੀ ਢਾਹ ਆ, ਉਹ ਮੰਡ ਬਟਾਲਾ, ਮੰਡ ਚੱਕੋਕੀ, ਢਿੱਲਵਾਂ, ਤਿੰਨਾਂ ਪਿੰਡਾਂ ਦੀ ਜ਼ਮੀਨ ਜਿਹੜੀ ਆ ਉਹ ਦਰਿਆ ਬੁਰਦ ਹੋ ਰਹੀ ਆ।
ਅੱਜ ਜਿਹੜਾ ਅੱਜ ਦਾ ਪ੍ਰੋਗਰਾਮ, ਇਹ ਕੀ ਪੂਰਾ ਹੈਗਾ ਪ੍ਰੋਗਰਾਮ?
ਜੀ, ਇਹੀ ਪ੍ਰੋਗਰਾਮ ਮੈਂ ਦੱਸ ਰਿਹਾ। ਅੱਜ ਦਾ ਪ੍ਰੋਗਰਾਮ ਇਸ ਕਰਕੇ ਆ ਕਿ ਇਹ ਜਿਹੜੀਆਂ ਸਾਡੀਆਂ ਹਾਈ ਕੋਰਟ ਦੀਆਂ ਜਿਹੜੀਆਂ ਪਟੀਸ਼ਨਾਂ ਪਾਈਆਂ ਸੀ, ਉਹਨਾਂ ਤੇ ਜੋ ਆਰਡਰ ਕੀਤੇ ਸੀ, ਉਹ ਕਿਸੇ ਅਫਸਰ ਨੇ ਹਾਈ ਕੋਰਟ ਦੀ ਪਾਲਣਾ ਨਹੀਂ ਕੀਤੀ। ਚੌਦਾਂ ਅਗਸਤ ਨੂੰ ਇਸੇ ਹੀ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇ ਕੇ ਗਏ ਆ। ਉਸ ਤੋਂ ਬਾਅਦ ਫਿਰ ਇਹਨੇ ਸਾਨੂੰ ਬੁਲਾਇਆ, ਸਾਡੀ ਮੀਟਿੰਗ ਹੋਈ ਆ, ਐਸਐਸਪੀ ਸਾਹਿਬ ਵੀ ਔਰ ਡੀਸੀ ਸਾਹਿਬ ਵੀ, ਹੋਰ ਵੀ ਅਧਿਕਾਰੀ ਸਨ। ਅਸੀਂ ਉਹਨਾਂ ਨੂੰ ਦੱਸਿਆ, ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਕਿ ਅਸੀਂ ਤੁਹਾਡੇ ਉੱਥੇ ਆਵਾਂਗੇ। ਅਸੀਂ ਕਿਹਾ ਕਿ ਵੇਖੋ ਕਿੰਨੀ ਜ਼ਮੀਨ ਜਿਹੜੀ ਆ ਉਹ ਦਰਿਆ ਬੁਰਦ ਹੋ ਗਈ ਆ, ਕਿੰਨੇ ਪਿੰਡ ਬਰਬਾਦ ਹੋ ਗਏ ਨੇ, ਔਰ ਡੇਰਾ ਰਾਧਾ ਸੁਆਮੀ ਵੱਲੋਂ ਇਹ ਜੋ ਕਾਲੀ ਕਰਤੂਤ ਕੀਤੀ ਜਾ ਰਹੀ ਆ, ਕਾਨੂੰਨ ਦੀਆਂ ਧੱਜੀਆਂ ਉਡਾ ਕੇ ਜੋ ਦਰਿਆ ਬਿਆਸ ਦਾ ਵਹਾਅ ਬਦਲ ਕੇ ਇਹ ਇੰਨਾ ਘਾਣ ਕੀਤਾ ਜਾ ਰਿਹਾ ਕਾਨੂੰਨ ਦਾ, ਲੋਕਾਂ ਦਾ, ਮਾਨਵਤਾ ਦਾ, ਤੇ ਇਹ ਤੇ ਕੋਈ ਕਾਰਵਾਈ ਕੀਤੀ ਜਾਏ। ਡੀਸੀ ਨੇ ਸਾਡੇ ਨਾਲ ਵਾਅਦਾ ਕੀਤਾ, ਲੇਕਿਨ ਵਾਅਦਾ ਕਰਕੇ ਇਹਨੇ ਕੀਤੀ ਵਾਅਦਾ ਖਿਲਾਫੀ, ਜਿਸ ਕਰਕੇ ਅੱਜ ਅਸੀਂ ਆ ਸਾਰੇ ਲਾਗੇ ਲਾਗੇ ਪਿੰਡਾਂ ਦੇ ਤੇ ਹੋਰ ਵੀ ਲੁਧਿਆਣੇ ਤੋਂ ਵੀ ਐਨਜੀਓ ਆਈ ਹੈ, ਇਸੇ ਤਰ੍ਹਾਂ ਜੀਰਾ ਫੈਕਟਰੀ ਤੋਂ। ਔਰ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਅੱਜ ਦੇ ਇਸ ਅਜਲਾਸ ਦੇ ਵਿੱਚ ਡਾਕਟਰ ਪਿਆਰੇ ਲਾਲ ਜੀ ਗਰਗ, ਜੋ ਕਿ ਵਿਸ਼ੇਸ਼ ਤੌਰ ਤੇ ਇੱਥੇ ਆਪ ਪਹੁੰਚੇ ਨੇ, ਉਹ ਤੁਹਾਡੇ ਨਾਲ ਸਾਰੀ ਗੱਲਬਾਤ ਕਰਨਗੇ। ਸੋ ਅੱਜ ਦਾ ਜਿਹੜਾ ਇਹ ਡੀਸੀ ਦਾ ਪਿੱਟ ਸਿਆਪਾ ਹੀ ਕਰਨ ਆਏ ਆ।
ਇਹ ਇਹ ਕਿੰਨੇ ਚਿਰ ਚੱਲੂਗਾ ਪ੍ਰੋਗਰਾਮ? ਅੱਜ ਦਾ ਹੀ ਹੈ ਜਾਂ ਇਹ ਪੱਕਾ ਕੀਤਾ?
ਇਹ ਵੇਖੋ ਹੁਣ, ਨਹੀਂ ਪੱਕਾ ਨਹੀਂ, ਇਹ ਕੇਵਲ ਅੱਜ ਦਾ। ਔਰ ਅੱਜ ਸਾਡੇ ਨਾਲ ਬੈਠ ਕੇ ਇਹ ਕੀ ਗੱਲਬਾਤ ਕਰਦੇ ਆ, ਉਸ ਤੋਂ ਬਾਅਦ ਅਸੀਂ ਫਿਰ ਜਿਹੜਾ ਉਹ ਵੇਖਾਂਗੇ ਕਿਵੇਂ ਲੱਗਦਾ ਹੀ ਆ।
ਤੁਸੀਂ ਬਹੁਤ ਵਾਰ ਮੋਰਚਾ ਛੇ- ਛੇੜਿਆ ਹੈਗਾ ਡੇਰਾ ਬਿਆਸ ਦੇ ਖਿਲਾਫ, ਉਹ ਥੋੜਾ ਚਿਰ ਚੱਲਦਾ, ਫੇਰ ਬੰਦ ਹੋ ਜਾਂਦਾ। ਇਹ ਬਹੁਤ ਸਾਲਾਂ ਦੀ ਇਦਾਂ ਹੀ ਚੱਲੀ ਜਾਂਦਾ ਕੰਮ।
ਦੇਖੋ, ਮੈਂ ਇੱਕ ਬੇਨਤੀ ਕਰਾਂ, ਹੁਣ ਤੱਕ ਮੈਂ ਹੰਕਾਰ ਵਾਲੀ ਗੱਲ ਨਹੀਂ ਕਰਾਂਗਾ, ਹਕੀਕਤ ਜੋ ਤੁਸੀਂ ਵੀ ਵੇਖਿਆ, ਗਰਾਊਂਡ ਲੈਵਲ ਤੇ ਵੇਖਿਆ, ਜ਼ਮੀਨੀ ਹਕੀਕਤ ਇਹ ਸੀ ਕਿ ਪਹਿਲਾਂ ਲੋਕਾਂ ਨੂੰ ਇਸ ਚੀਜ਼ ਦਾ ਗਿਆਨ ਹੀ ਨਹੀਂ ਸੀ ਵੀ ਇਹ ਬਰਬਾਦੀ ਸਾਡੀ ਹੋ ਰਹੀ ਆ ਤੇ ਅਸੀਂ ਉੱਠੀਏ। ਲੇਕਿਨ ਅੱਜ ਆ ਜਿਹੜੇ ਲੋਕ ਆਏ ਨੇ ਉੱਠ ਕੇ, ਇਹਨਾਂ ਤੋਂ ਸਾਰਿਆਂ ਤੋਂ ਪੁੱਛੋ ਵੀ ਇਹ ਕਿੰਨੇ ਜ਼ਿਲ੍ਹਿਆਂ ਦੇ ਨੇ, ਕਿਹੜੇ ਕਿਹੜੇ ਪਿੰਡ ਦੇ ਨੇ। ਇਹਨਾਂ 'ਚ ਬਾਹਰ ਦਾ ਕੋਈ ਬੰਦਾ ਨਹੀਂ, ਉਹੀ ਬੰਦੇ ਨੇ ਜਿਹੜੇ ਕਿ ਡੇਰਾ ਰਾਧਾ ਸਵਾਮੀ ਵੱਲੋਂ ਦਰਿਆ ਬਿਆਸ ਨੂੰ ਲਾਈ ਜਾ ਰਹੀ ਢਾਹ, ਉਹਦੀ ਬਦੌਲਤ ਜਿਹੜੇ ਪੀੜਤ ਨੇ, ਜਿਹੜੇ ਦੁਖੀ ਨੇ, ਉਹ ਲੋਕ ਆਏ ਨੇ। ਹੁਣ ਇਹ ਲੋਕ ਉੱਠ ਖਲੋਤੇ ਆ ਔਰ ਆਉਣ ਵਾਲੇ ਸਮੇਂ 'ਚ, ਇਹ ਤੇ ਸਿਰਫ ਤੁਹਾਨੂੰ ਇੱਕ ਟ੍ਰੇਲਰ ਵਿਖਾਇਆ, ਆਉਣ ਵਾਲੇ ਸਮੇਂ 'ਚ ਵੇਖਿਓ ਕਿ ਇਹ ਪੰਜਾਬ ਦੀ ਜਿਹੜੀ ਅਫਸਰਸ਼ਾਹੀ ਆ, ਜਿਹੜੀ ਅੱਜ ਏਸੀ ਕਮਰਿਆਂ 'ਚ ਬੈਠ ਕੇ, ਏਸੀ ਕੋਠੀਆਂ 'ਚ ਬੈਠ ਕੇ, ਏਸੀ ਗੱਡੀਆਂ 'ਚ ਬੈਠ ਕੇ ਇਹ ਸਾਡੀ ਗੱਲ ਨਹੀਂ ਸੁਣਦੇ, ਤੇ ਇਹਨਾਂ ਲੋਕਾਂ ਨੂੰ ਤੇ ਸਰਕਾਰ ਨੂੰ ਔਰ ਖਾਸ ਕਰਕੇ ਮੋਦੀ ਨੂੰ ਇਹ ਦੱਸ ਦਿਆਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਤੇ ਇਸ ਡੇਰਾ ਰਾਧਾ ਸਵਾਮੀ ਨੂੰ ਪਾ ਲਾ ਨੱਥ, ਔਰ ਜਿੱਥੇ ਦਰਿਆ ਉੱਨੀ ਸੌ ਪਚਾਸੀ ਚੱਲਦਾ ਸੀ ਉਸ ਜਗ੍ਹਾ ਤੇ ਦਰਿਆ ਜਿਹੜਾ ਚੱਲਣਾ ਚਾਹੀਦਾ, ਨਹੀਂ ਤਾਂ ਜਿੰਨੇ ਵੀ ਬੁਲਾਰੇ ਬੋਲਣਗੇ ਜਾਂ ਜਿੰਨੇ ਵੀ ਨੇ ਇੱਥੇ, ਮੈਂ ਇੱਕ ਇੱਕ ਦਾ ਨਾਂ ਲਵਾਂ ਤੇ ਬੜੀ ਲੰਬੀ ਲਿਸਟ ਹੈ। ਸੋ ਇਹ ਸਾਰੇ ਲੋਕ ਇਹ ਚਾਹੁੰਦੇ ਨੇ ਕਿ ਜਿੱਥੇ ਉੱਨੀ ਸੌ ਪਚਾਸੀ ਚ ਦਰਿਆ ਸੀ ਉੱਥੇ ਦਰਿਆ ਚੱਲਣਾ ਚਾਹੀਦਾ। ਇਹ ਦਰਿਆ ਬਚਾਓ ਦਾ ਇੱਕ ਮੋਰਚਾ ਜਿਹੜਾ ਬਿਆਸ ਬਚਾਓ ਇੱਕ ਮੋਰਚੇ ਨੂੰ ਅੱਜ ਨਵਾਂ ਰੰਗ ਜਿਹੜਾ ਉਹ ਇਥੋਂ ਦਿੱਤਾ ਜਾਏਗਾ। ਇਹ ਸਾਰੀਆਂ ਜਿਹੜੀਆਂ ਜਥੇਬੰਦੀਆਂ ਜਿਹੜੀਆਂ ਆਈਆਂ ਨੇ, ਸੋ ਅੱਜ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਧਰਨਾ ਜਿਹੜਾ ਜੀ ਪਹਿਲੋਂ ਵੀ ਲਵਾ ਚੁੱਕੇ ਦੋ ਤਿੰਨ ਵਾਰ, ਟੋਲ ਪਲਾਜ਼ੇ ਦੇ, ਡੀਸੀ ਦਫ਼ਤਰ ਤੋਂ ਪਹਿਲੋਂ ਵੀ ਆ ਚੁੱਕੇ ਆ। ਧਰਨੇ ਤਾਂ ਲਗਾਤਾਰ ਚੱਲ ਰਹੇ ਆ। ਇਹ ਜਿਹੜੇ ਸਾਰੇ ਤਕਰੀਬਨ ਨੈਸ਼ਨਲ ਲੈਵਲ ਤੇ ਹੁਣ ਤਾਂ ਪਤਾ ਲੱਗ ਗਿਆ ਜੀ, ਜਿਹੜਾ ਡੇਰਾ ਬਿਆਸ ਵੱਲੋਂ ਧੱਕਾ ਕੀਤਾ ਜਾ ਰਿਹਾ ਆ, ਗੈਰ ਕੁਦਰਤੀ ਬੰਨ ਲਗਾ ਕੇ ਤੇ ਗੈਰ ਕੁਦਰਤੀ ਦਰਿਆ ਦਾ ਜਿਹੜਾ ਵਹਾਅ ਬਦਲਿਆ ਜਾ ਰਿਹਾ, ਉਹਦੇ ਸਬੰਧ ਦੇ ਵਿੱਚ ਵੀ ਜਿਹੜੇ ਉਧਰ ਬੰਨ ਲੱਗੇ ਹੋਏ ਡੇਰਾ ਬਿਆਸ ਵੱਲੋਂ, ਉਹ ਖੁਲ੍ਹਾਏ ਜਾਣ ਤੇ ਦਰਿਆ ਨੂੰ ਆਪਣੇ ਤਰੀਕੇ ਨਾਲ ਚੱਲਣ ਦਿੱਤਾ ਜਾਵੇ, ਨਾ ਕਿ ਇਹ ਇਨਸਾਨਾਂ ਵੱਲੋਂ ਮੋੜ ਕੇ ਉਹਦਾ ਰੁੱਖ ਬਦਲਿਆ ਜਾਵੇ।
ਦਰਿਆ ਦੇ ਥੱਲੇ, ਮਾਰ ਥੱਲੇ ਕਿੰਨੇ ਕੁ ਪਿੰਡ ਆ ਰਹੇ?
ਦਰਿਆ ਦੀ ਮਾਰ ਥੱਲੇ ਜੀ ਸਭ ਤੋਂ ਨੇੜੇ ਤਾਂ ਸਾਡੇ ਪਏ ਹੋ ਜਾਂਦਾ ਢਿਲਵਾਂ, ਮਨਸੂਰਵਾਲ, ਬਤਾਲਾ, ਚੱਕੋਕੇ ਤੇ ਅੱਗੇ ਤੁਸੀਂ ਰਾਪੁਰ ਤੇ ਕੂਕੇ ਮੰਡ ਤੱਕ ਇਹਦੀ ਮਾਰ ਪੈ ਰਹੀ, ਜਿਹੜੀ ਸਾਡੇ ਦੇ ਨੇੜੇ ਨੇੜੇ ਆ।
ਤੇ
ਤਾਂ ਤੁਹਾਡੀ ਜਿੱਦਾਂ ਆਪਣੇ ਪ੍ਰਧਾਨ ਮੰਤਰੀ ਦੇ ਨਾਲ ਵੀ ਟਾਕ ਹੋਈ ਸੀ, ਉਹ 'ਚ ਮਸਲਾ ਚੱਕਿਆ ਸੀ ਤੁਸੀਂ?
ਬਿਲਕੁਲ ਜੀ, ਪ੍ਰਧਾਨ ਮੰਤਰੀ ਸਾਹਿਬ ਆਏ ਸੀ ਗੁਰਦਾਸਪੁਰ, ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਸਾਡਾ ਜਿਹੜੀ ਹੈ ਅਹ ਹੜ੍ਹਾਂ ਦੀ ਮਾਰ ਆ, ਉਹਦੇ ਨਾਲ ਨਾਲ ਆ ਗੈਰ ਕੁਦਰਤੀ ਇੱਕ ਡੇਰਾ ਬਿਆਸ ਵੱਲੋਂ ਜਿਹੜੀ ਮਾਰ ਮਾਰੀ ਜਾ ਰਹੀ, ਉਹਦੇ ਤੇ ਵੀ ਧਿਆਨ ਦਿੱਤਾ ਜਾਵੇ ਤੇ ਉਹਨਾਂ ਨੂੰ ਇਸ ਚੀਜ਼ ਤੋਂ ਰੋਕਿਆ ਜਾਵੇ ਤੇ ਜਿਹੜੇ ਬੰਨ ਲਾਏ ਆ ਉਹ ਖੁਲ੍ਹਾਏ ਜਾਣ।
ਤਾਂ ਉੱਤੇ ਕੋਈ ਐਕਸ਼ਨ ਨਹੀਂ ਹੋਇਆ ਹੁਣ ਤੱਕ?
ਅਹ ਅਜੇ ਤੱਕ ਤਾਂ ਕੋਈ ਨਹੀਂ ਹੋਇਆ ਜੀ।
ਅੱਜ ਤੋਂ
ਤਾਂ ਹੁਣ ਕੀ ਤੁਹਾਡਾ ਅਗਲਾ ਕੀ ਪ੍ਰੋਗਰਾਮ ਹੈਗਾ, ਅੱਜ ਦਾ ਕੀ ਪ੍ਰੋਗਰਾਮ ਆ?
ਅੱਜ ਦਾ ਪ੍ਰੋਗਰਾਮ ਇਹ ਹੈ ਜੀ, ਡੀਸੀ ਸਾਹਿਬ ਨੂੰ ਦੋ ਮਹੀਨੇ ਪਹਿਲਾਂ ਮੰਗ ਪੱਤਰ ਦੇ ਕੇ ਗਏ ਸੀਗੇ ਵੀ ਉਹਨਾਂ ਦੇ ਜਿਹੜੇ ਦਰਿਆ ਦੇ ਵਿੱਚ ਚੱਲ ਰਹੇ ਆ ਵਰਮੇ ਵਗੈਰਾ, ਉਹਨਾਂ ਨੂੰ ਬੰਦ ਕਰਾਇਆ ਜਾਵੇ ਤੇ ਦਰਿਆ ਨੂੰ ਠੋਕਰਾਂ ਲਾਉਣੀਆਂ ਬੰਦ ਕੀਤੀਆਂ ਜਾਣ ਤੇ ਜਿਹੜਾ ਕੁਦਰਤੀ ਵਹਾਅ ਉਹਨੂੰ ਚਲਾਇਆ ਜਾਏ। ਉਹ ਇਹਨਾਂ ਡੀਸੀ ਸਾਹਿਬ ਨੇ ਕਿਹਾ ਸੀ ਇੱਕ ਮਹੀਨੇ ਦਾ ਟਾਈਮ ਆ।
ਤੁਹਾਡਾ ਮਤਲਬ ਹੈ ਕੁਦਰਤ ਨਾਲ ਛੇੜਛਾੜ ਕਰ।
ਬਿਲਕੁਲ ਜੀ ਬਿਲਕੁਲ, ਕਿਸੇ ਵੀ ਕਾਨੂੰਨ ਦੇ ਵਿੱਚ ਹੈ ਨਹੀਂ ਕਿ ਦਰਿਆ ਨੂੰ ਤੁਸੀਂ ਗੈਰ ਕੁਦਰਤੀ ਤਰੀਕੇ ਨਾਲ ਬਦਲੀ ਕਰੋ, ਵੀ ਠੋਕਰਾਂ ਲਾ ਕੇ, ਪੱਥਰ ਲਾ ਕੇ। ਉਹਦਾ
ਕਿੰਨੀ ਕੁ ਜ਼ਮੀਨ ਹੈ ਆਪਣਾ, ਕਿੰਨੇ ਕਿੰਨੇ ਹਜ਼ਾਰਾਂ ਏਕੜ ਅਹ, ਆਪਣੇ ਕਬਜ਼ੇ
ਬਤਾਲਾ ਪਿੰਡ ਦੀ ਜਿਹੜੀ ਜ਼ਮੀਨ ਆ ਜੀ, ਬਾਰਾਂ ਸੌ ਤੀਹ ਕਿੱਲੇ ਲਗਭਗ ਆ, ਤੇ ਜਿਹਦੇ ਚੋਂ ਚਾਰ ਸੌ ਕਿੱਲਾ ਜਿਹੜਾ ਵਾ ਉਹ ਦਰਿਆ ਦੇ ਗੈਰ ਕੁਦਰਤੀ ਤਰੀਕੇ ਨਾਲ ਮਾਰ ਹੇਠ ਆਇਆ ਹੋਇਆ।
ਜੀ, ਮਾਰ। ਹੁਣ ਤੁਸੀਂ ਕੀ ਪ੍ਰਸ਼ਾਸਨ ਤੋਂ ਚਾਹੁੰਦੇ, ਕੀ ਡੀਸੀ ਨੂੰ ਮਿਲਣਾ
ਅਸੀਂ ਤੇ ਇਹੀ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਆ ਜੀ, ਬੇਨਤੀਆਂ ਹੀ ਕਰ ਸਕਦੇ ਆ, ਜ਼ਿਮੀਂਦਾਰ ਬੰਦੇ ਆ, ਵੀ ਸਾਡੀ ਜ਼ਮੀਨ ਨੂੰ ਬਚਾਇਆ ਜਾਵੇ, ਨਹੀਂ ਤੇ ਜਿਸ ਹਿਸਾਬ ਨਾਲ ਢਾਹ ਚੱਲ ਰਹੀ ਹੈ, ਇੱਕ ਤੋਂ ਦੋ ਸਾਲ ਦੇ ਵਿੱਚ ਸਾਡੀ ਜਿਹੜਾ ਜ਼ਮੀਨ ਦਾ ਘੱਟੋ ਘੱਟ ਨਹੀਂ ਤੇ ਛੇ ਸੌ ਕਿੱਲਾ ਜਿਹੜਾ ਦੁਬਾਰਾ ਮਾਰ ਹੇਠ ਆਊਗਾ।
ਬੰਦੇ?
ਦੋ ਸੌ ਕਿੱਲਾ ਤਕਰੀਬਨ ਹੁਣ ਜਿਹੜਾ ਵਾ ਤੁਸੀਂ ਗਿਰਦਾਵਰੀਆਂ ਕਰਨੀਆਂ ਸਰਕਾਰੀ ਪ੍ਰਸ਼ਾਸਨ ਨੇ, ਤੁਸੀਂ ਦੇਖ ਲਓ ਕਿ ਦੋ ਸੌ ਕਿੱਲਾ ਜਿਹੜਾ ਬਿਲਕੁਲ ਖਤਮ ਹੋ ਚੁੱਕਾ, ਜਿਹੜਾ ਕਿ ਅੱਜ ਵੀ ਦਰਿਆ ਉੱਥੋਂ ਦੀ ਪਾਣੀ ਚੱਲ ਰਿਹਾ। ਥੋੜਾ ਜਿਹਾ ਦਰਿਆ 'ਚ ਪਾਣੀ ਵੱਧਦਾ ਤੇ ਉਹ ਜਿਹੜਾ ਦੋ ਸੌ ਢਾਈ ਸੌ ਕਿੱਲੇ ਦੇ ਬਿਲਕੁਲ ਵਿੱਚ ਦੀ ਪਾਣੀ ਚੱਲ ਰਿਹਾ।
ਬਲ ਸਾਹਿਬ, ਜੇ ਅੱਜ ਕੋਈ ਨਿਪ- ਨਿਪਟਾਰਾ ਨਹੀਂ ਹੁੰਦਾ?
ਆਪਾਂ ਅੱਜ ਇੱਥੇ ਜਿਵੇਂ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਜੋ ਕਿ ਬਿਆਸ ਵੱਲੋਂ ਜੋ ਧੱਕਾ ਕੀਤਾ ਜਾ ਰਿਹਾ, ਡੇਰੇ ਬਿਆਸ ਵੱਲੋਂ, ਧਰਮ ਦੇ ਨਾਂ ਤੇ ਇੱਕ ਸੰਗਤਾਂ ਨੂੰ ਇਕੱਠਾ ਕਰਕੇ ਤੇ ਉਹਨਾਂ ਕੋਲ ਸੇਵਾ ਕਰਵਾਈ ਜਾ ਰਹੀ ਹੈ ਉੱਧਰ।
ਹੂੰ ਹੂੰ
ਦੇਖੋ ਜੀ, ਮੈਂ ਹੈਰਾਨ ਆ ਕਿ ਸਾਡੇ ਇਧਰੋਂ ਇਲਾਕੇ ਦੇ ਸੇ- ਲੋਕ ਜਿਹੜੇ ਆ ਉੱਥੇ ਸੇਵਾ ਕਰਦੇ ਆ।
ਹੂੰ
ਮੈਂ ਤਾਂ ਇਹੀ ਬੇਨਤੀ ਹੁਣ ਸੰਗਤ ਨੂੰ ਵੀ ਕਰੂੰਗਾ ਕਿ ਤੁਸੀਂ ਵੀ ਕਿਤੇ ਪਾਪਾਂ ਦੇ ਭਾਗੀ ਨਾ ਬਣ ਜਿਓ, ਤੁਸੀਂ ਆਪਣੇ ਇਲਾਕੇ ਨੂੰ ਹੀ ਮਾਰ ਰਹੇ ਹੋ ਉੱਥੇ ਸੇਵਾ ਕਰਕੇ, ਕਿਉਂਕਿ ਉਹਨਾਂ ਕੋਲ ਜੋ ਇੰਨਾ ਪ੍ਰਬੰਧ ਆ, ਜਿਵੇਂ ਮਸ਼ੀਨਾਂ, ਸੋ ਸਾਰੇ ਪ੍ਰਬੰਧ ਹੈਗੇ, ਨਾਲ ਸਾਡੀ ਹੀ ਜਨਤਾ ਉੱਥੇ ਸੇਵਾ ਕਰ ਰਹੀ ਆ।
ਜੀ ਜੀ
ਤੇ ਨਾਲ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ,
ਕਿਤੇ ਗੁੰਮਰਾਹ ਤਾਂ ਨਹੀਂ ਕੀਤਾ ਬਾਬੂ?
ਸਾਨੂੰ ਤਾਂ ਇਹੋ ਹੀ ਲੱਗਦਾ ਕਿ ਪਤਾ ਨਹੀਂ ਕੀ।